ਲੀਡਰ ਨੇ ਉਹ ਵੀ ਤੋੜਤੇ। ਮਾਨ ਦੀ ਪਾਰਟੀ ਉਸ ਲੈਵਲ ਦੀ ਵੱਡੀ ਹੈ ਨਹੀਂ, ਉਹ ਇਕੱਲੇ ਬਜ਼ੁਰਗ ਕਰਕੇ ਜਾਂ ਕਹਿ ਲਓ ਉਹਨਾਂ ਦੀ ਆਪਦੀ ਇੱਕ ਵੱਖਰੀ ਦਿੱਖ ਹੈ, ਲੋਕ ਉਹਨਾਂ ਨੂੰ ਫਤਵਾ ਦੇ ਦਿੰਦੇ ਆ। ਪਰ ਮਾਨ ਦੀ ਜਿਹੜੀ ਪਾਰਟੀ ਆ ਉਹ ਵੱਡੇ ਨਹੀਂ, ਮਾਨ ਵੱਡੇ ਆ।
ਮੈਂ ਇਹ ਗੱਲ ਤੁਹਾਡੀ ਸਹੀ ਆ, ਮਾਨ ਨਿੱਜੀ ਤੌਰ ਤੇ ਉਹਦਾ ਸ਼ਾਮਲ ਹੁੰਦਾ ਰਿਹਾ, ਬੇਸ਼ੱਕ ਉਹਨਾਂ ਦੀ ਪਾਰਟੀ ਦਾ ਦਾਇਰਾ ਓਨਾ ਨਹੀਂ ਵੱਡਾ, ਪਰ ਜਿਹੜੀਆਂ ਦੂਜੀਆਂ ਪਾਰਟੀਆਂ, ਹੁਣ ਅੰਮ੍ਰਿਤਪਾਲ ਦੇ ਇਸ਼ੂ ਤੇ ਵੀ ਲਾ ਲਓ, ਉਹ ਤਾਂ ਸਰਕਾਰ ਦੇ ਨਾਲ ਡਟ ਕੇ ਖੜੀਆਂ ਰਹੀਆਂ, UAPA ਲਿਆਉਣ ਦੇ ਵਿੱਚ ਉਹਨਾਂ ਦਾ ਪੂਰਾ ਰੋਲ ਰਿਹਾ, ਉਹਨਾਂ ਨੂੰ ਲੋਕ ਪੱਖੀ ਕਿਵੇਂ ਕਹਿ ਦਾਂਗੇ ਤੁਸੀਂ? ਜੇ ਅੱਜ ਆਪਾਂ ਬਿਲਕੁਲ ਨਿਰਪੱਖ ਹੋ ਕੇ ਸੋਚੀਏ, ਅੰਮ੍ਰਿਤਪਾਲ ਦਾ ਪ੍ਰਭਾਵ ਅੱਜ ਵੀ ਪੰਜਾਬ ਦੇ ਯੂਥ ਤੇ ਪੂਰਾ ਕਾਇਮ ਆ। ਜੇ ਅੱਜ ਅੰਮ੍ਰਿਤਪਾਲ ਨੂੰ ਛੱਡ ਦੇਣ ਤਾਂ ਫੇਰ ਵੀ ਤੁਸੀਂ ਦੇਖੋ ਇਕੱਠਾਂ ਦੀ ਹਨੇਰੀ ਆ ਜਾਣੀ ਆ, ਜਿਵੇਂ ਅੱਜ ਦੀ ਪੋਜੀਸ਼ਨ ਵੀ ਆ। ਜਿਵੇਂ ਲੋਕ ਇਹ ਜਿਹੜਾ ਹੁਣ ਭਾਨੇ ਸਿੱਧੂ ਬਾਰੇ ਇਕੱਠ ਸੀਗਾ ਨਾ, ਉੱਥੇ ਅਸੀਂ ਸਾਰਾ ਮਾਹੌਲ ਦੇਖਿਆ। ਜਦੋਂ ਆਏ ਜੇ ਆਪਾਂ ਉੱਥੇ ਵਿਸ਼ਲੇਸ਼ਣ ਕਰਨ ਗਏ ਆ ਤਾਂ ਉੱਥੇ ਵੀ ਅੰਮ੍ਰਿਤਪਾਲ ਦੀ ਗੱਲ ਹੋ ਰਹੀ ਸੀਗੀ, ਉੱਥੇ ਦੀਪ ਸਿੱਧੂ ਦੀ ਵੀ ਗੱਲ ਹੋ ਰਹੀ ਸੀਗੀ। ਤਾਂ ਇਹਦਾ ਮਤਲਬ ਆ ਉਹ ਅੱਜ ਵੀ ਲੋਕਾਂ ਦੇ ਯੂਥ ਦੇ ਮਨਾਂ ਦੇ ਵਿੱਚ ਹੈਗਾ। ਤੇ ਜਿਹੜੀ ਹੁਣ ਡੈਮੋਨਸਟ੍ਰੇਸ਼ਨ ਕਰਨ ਦਾ ਅਧਿਕਾਰ ਆ ਤਾਂ ਉਹ ਤੇ ਖੋਹਿਆ ਜਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ,
ਬਿਲਕੁਲ, ਇੱਕ ਅਰਵਿੰਦ ਕੇਜਰੀਵਾਲ ਵੀ ਜਦੋਂ ਅਰਵਿੰਦ ਕੇਜਰੀਵਾਲ ਚਰਚਾ ਚ ਆਏ ਨੇ।
ਇੱਕ ਮਿੰਟ ਖੋਖਰ ਸਾਹਿਬ, ਮੈਨੂੰ ਗੱਲ ਕੰਪਲੀਟ ਕਰਨ ਦਿਓ ਪਹਿਲਾਂ।
ਓਕੇ।
ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਈਵਨ ਸੁਪਰੀਮ ਕੋਰਟ ਨੇ, ਇਹ ਤਾਂ ਇੱਕ ਆਮ ਗੱਲ ਕਰ ਰਿਹਾ ਨਾ, ਕਿਸੇ ਲਹਿਰ ਦੀ, ਕਿਸੇ ਆਜ਼ਾਦੀ ਦੀ ਗੱਲ ਨਹੀਂ ਕਰ ਰਹੇ, ਸੁਪਰੀਮ ਕੋਰਟ ਨੇ ਤਾਂ ਖਾਲਿਸਤਾਨ ਤੱਕ ਦਾ ਫੈਸਲਾ ਦਿਆ ਵਾ ਵੀ ਤੁਸੀਂ ਪੁਰਅਮਨ ਤਰੀਕੇ ਨਾਲ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ। ਆਰਟੀਕਲ ਸਡੀਸ਼ਨ ਦੇ ਕੇਸ 'ਚ, ਸਿਮਰਨਜੀਤ ਸਿੰਘ ਮਾਨ ਦੇ ਕੇਸ 'ਚ, ਬਲਵੰਤ ਸਿੰਘ ਸ਼ਾਹਪੁਰ ਦੇ ਕੇਸਾਂ 'ਚ, ਹੋਰ ਕਈਆਂ ਕੇਸਾਂ 'ਚ ਜਸਟਿਸ ਅਲਤਮਸ ਕਬੀਰ, ਜਸਟਿਸ ਕਾਟਜੂ, ਉਹਨਾਂ ਨੇ ਕਈ ਜੱਜਾਂ ਨੇ ਇਹੋ ਜਿਹੇ ਫੈਸਲੇ ਦੇ ਹੋਏ ਆ ਵੀ ਤੁਸੀਂ ਪੁਰਅਮਨ ਤਰੀਕੇ ਨਾਲ ਖਾਲਿਸਤਾਨ ਦੇ ਵੀ ਤੁਸੀਂ ਪ੍ਰਾਪਤੀ ਲਈ ਜਦੋਜਹਿਦ ਕਰ। ਇਹ ਤਾਂ ਖਾਲਿਸਤਾਨ ਦੀ ਗੱਲ ਵੀ ਨਹੀਂ ਹੋ ਰਹੀ, ਇਹ ਤਾਂ ਇੱਕ ਨੌਜਵਾਨ ਜਿਹੜਾ ਕਿ ਲੋਕ ਹੱਕਾਂ ਲਈ ਬੋਲ ਰਿਹਾ ਤਾਂ ਉਹਦੀ ਨਜਾਇਜ਼ ਗ੍ਰਿਫਤਾਰੀ ਦੀ ਬੋਲ ਹੋ ਰਹੀ ਆ ਵੀ ਤੁਸੀਂ।
ਜਾਂ ਫਿਰ ਕਾਂਗਰਸ ਵਾਲਿਆਂ ਨੂੰ ਵੀ ਆਪਣੇ ਵਰਕਰਾਂ ਨੂੰ ਉੱਥੇ ਇਕੱਠ ਦੇ ਵਿੱਚ ਲਿਜਾਣਾ ਚਾਹੀਦਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਸਿਆਸੀ ਪਾਰਟੀਆਂ ਮਾਰ ਖਾ ਗਈਆਂ ਨੇ?
ਤੇ ਬਿਲਕੁਲ ਮਾਰ ਖਾ ਗਈਆਂ, ਕਿਉਂਕਿ ਅਕਾਲੀ ਦਲ ਜਿਹੜੀ ਕਿ ਕਹਿ ਰਹੀ ਹੈ ਪੰਜਾਬ ਬਚਾਓ ਯਾਤਰਾ ਅਸੀਂ ਕੱਢ ਰਹੇ ਹਾਂ, ਤੇ ਦੂਜੇ ਪਾਸੇ ਕਾਂਗਰਸ ਕਾਫੀ ਦੇਰ ਦੀ ਦੁਹਾਈ ਦੇ ਰਹੀ ਆ। ਕਾਂਗਰਸ ਜਿਹੜੀ ਆਪਣੇ ਨੂੰ ਵਿਰੋਧੀ ਪਾਰਟੀ ਮੰਨਦੀ ਆ, ਉਹ ਆਪਣਾ ਰੋਲ ਨਿਭਾਉਣ 'ਚ ਪੂਰੀ ਤਰ੍ਹਾਂ ਸਫਲ ਰਹੀ ਆ ਇਸ ਮੁੱਦੇ ਤੇ, ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਉਹ ਆਪਣਾ ਰੋਲ ਨਿਭਾਉਣ ਦੇ ਵਿੱਚ ਸਫਲ ਰਿਹਾ ਜਿਹੜਾ ਕਿ ਅਸੀਂ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੇ ਭਖਵੇਂ ਮੁੱਦੇ ਦੀ। ਭਖਵਾਂ ਮੁੱਦਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਪੁਲਿਸ ਨੇ, ਕਈਆਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਤੇ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਸੀ। ਕਾਰਨ ਇਹ ਸੀ ਕਿ ਸੰਗਰੂਰ ਵਿਖੇ ਭਾਨਾ ਸਿੱਧੂ ਦੇ ਪੱਖ 'ਚ ਜੋ ਵੱਡਾ ਪ੍ਰਦਰਸ਼ਨ ਕਰਨਾ ਸੀਗਾ ਨੌਜਵਾਨਾਂ ਨੇ ਲੱਖਾ ਸਿਧਾਣਾ ਦੀ ਅਗਵਾਈ ਵਿੱਚ, ਸਰਕਾਰ ਨੂੰ ਇਹ ਸੀ ਕਿ ਉਸ ਨੂੰ ਫੇਲ ਕੀਤਾ ਜਾ ਸਕੇ, ਪਰ ਨੌਜਵਾਨਾਂ ਦਾ ਜਿਹੜਾ ਜ਼ੋਰ ਸੀ, ਜਜ਼ਬਾ ਸੀ, ਉਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਕੁਝ ਨਾਕੇ ਨੌਜਵਾਨਾਂ ਨੇ ਤੋੜੇ ਤੇ ਕੁਝ ਥਾਵਾਂ ਤੇ ਪੁਲਿਸ ਪਿੱਛੇ ਹਟ ਗਈ ਤੇ ਸੰਗਰੂਰ ਅਜੇ ਵੀ ਧਰਨਾ ਜਾਰੀ ਹੈ।
ਗੱਲ ਕਰਾਂਗੇ ਕਿ ਅੱਜ ਦੇ ਇਸ ਮਾਹੌਲ ਦੇ ਵਿੱਚ ਜੋ ਸਰਕਾਰ ਵਿਰੋਧੀ ਸਿਆਸੀ ਪਾਰਟੀਆਂ ਨੇ, ਉਹਨਾਂ ਦੀ ਇਸ ਮੁੱਦੇ ਤੇ ਕੀ ਭੂਮਿਕਾ ਹੋਣੀ ਚਾਹੀਦੀ ਆ ਜਾਂ ਕੀ ਹੋਣੀ ਚਾਹੀਦੀ ਸੀ। ਇੱਕ ਦੋ ਲੀਡਰਾਂ ਨੇ ਅੱਜ ਬਿਆਨ ਦੇ ਕੇ ਜਾਂ ਪ੍ਰੈਸ ਕਾਨਫਰੰਸਾਂ ਕਰਕੇ ਬੁੱਤਾ ਸਾਰ ਦਿੱਤਾ ਹੈ। ਸੋ ਵੱਡੇ ਸਵਾਲ ਨੇ ਜੋ ਸਰਕਾਰ ਵਿਰੋਧੀ ਧਿਰਾਂ ਨੇ। ਇੱਕ ਪਾਸੇ ਤਾਂ ਉਹ ਕਹਿੰਦੀਆਂ ਨੇ ਕਿ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ, ਜਦੋਂ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਖਿਲਾਫ ਕੋਈ ਵਿਖਾਵਾ ਹੋਵੇ ਉਦੋਂ ਫਿਰ ਉਧਰ ਜੋ ਵਿਰੋਧੀ ਧਿਰਾਂ ਨੇ ਮੂੰਹ ਨਹੀਂ ਕਰਦੀਆਂ। ਮੇਰੇ ਨਾਲ ਨੇ ਸਿਆਸੀ ਮਾਹਰ ਤੇ ਐਡਵੋਕੇਟ ਉਪਜੀਤ ਸਿੰਘ ਬਰਾੜ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਸਾਰੇ ਕਾਸੇ ਨੂੰ ਇਸ ਨਜ਼ਰੀਏ ਤੋਂ ਵੇਖਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਨੂੰ ਤੇ ਰਾਬਤਾ ਟੀਵੀ ਨੂੰ ਦੇਖਣ ਵਾਲੇ ਦੁਨੀਆ ਭਰ ਦੇ ਵਿੱਚ ਤਮਾਮ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਬਰਾੜ ਸਾਹਿਬ, ਅੱਜ ਦੇ ਸਾਰੇ ਮਾਹੌਲ 'ਚ ਲੋਕਾਂ ਨੇ ਫੋਟੋਆਂ ਦੇਖੀਆਂ, ਤਸਵੀਰਾਂ ਦੇਖੀਆਂ, ਵੀਡੀਓ ਦੇਖੀਆਂ, ਬਹੁਤ ਚੈਨਲਾਂ ਤੇ ਲਾਈਵ ਚੱਲਿਆ ਕਿ ਕਿਵੇਂ ਨੌਜਵਾਨਾਂ ਨੂੰ, ਕਿਸਾਨ ਆਗੂ ਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤਾ। ਧਰਨਾ ਸੰਗਰੂਰ ਦੇ ਵਿੱਚ ਅੱਜ ਵੀ ਜਾਰੀ ਆ, ਪਰ ਪੰਜਾਬ ਦੀਆਂ ਵਿਰੋਧੀ ਧਿਰਾਂ ਨੇ ਜਿਹੜੀਆਂ ਸਰਕਾਰ ਵਿਰੋਧੀ ਧਿਰਾਂ, ਚਾਹੇ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਇਹ ਪਿੱਟ ਗਈਆਂ ਨੇ ਅੱਜ ਇਸ ਮੁੱਦੇ ਨੂੰ ਲੈ ਕੇ। ਕੀ ਕੀ ਤੁਹਾਡਾ ਕੀ ਮੰਨਣਾ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਅੱਜ ਦੇ ਦਿਨ 'ਚ ਕੀ ਹੋਣੀ ਚਾਹੀਦੀ ਸੀ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਵਿਰੋਧੀ ਪਾਰਟੀਆਂ ਨੂੰ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀਗੀ ਉਹ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੀਆਂ। ਲੋਕਤੰਤਰ ਦੀ ਗੱਲ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ ਕਿ ਜਦੋਂ ਸੱਤਾ ਤੋਂ ਬਾਹਰ ਹੁੰਦੀਆਂ ਤਾਂ ਉਹਨਾਂ ਦਾ ਰਵੱਈਆ ਉਸ ਸਮੇਂ ਲੋਕਤੰਤਰ ਦੇ ਹੱਕ 'ਚ ਹੋ ਜਾਂਦਾ ਤੇ ਜਿਹੜੀਆਂ ਸੱਤਾ ਵਾਲੀਆਂ ਹੁੰਦੀਆਂ ਉਹਨਾਂ ਦਾ ਡੰਡਾ ਤੰਤਰ ਦੇ ਹੱਕ 'ਚ ਹੋ ਜਾਂਦਾ। ਮਤਲਬ ਲੋਕਤੰਤਰ ਦਾ ਸਾਰੇ ਪਾਸੇ ਮਜ਼ਾਕ ਬਣ ਰਿਹਾ। 29 ਤਰੀਕ ਨੂੰ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੁੱਧ ਜਿਵੇਂ ਇਕੱਠ ਹੋਇਆ ਲੱਖਾਂ ਦੀ ਤਾਦਾਦ ਦੇ ਵਿੱਚ, ਪੂਰਾ ਅਮਨ ਤਰੀਕੇ ਨਾਲ ਉਹ ਵਧੀਆ ਇੱਕ ਕਾਮਯਾਬ ਰੈਲੀ ਹੋ ਕੇ ਨਿਬੜੀ। ਸਰਕਾਰ ਨੂੰ ਉੱਥੋਂ ਹੀ ਲੋਕਾਂ ਦੇ ਰੋਹ ਦਾ ਅੰਦਾਜ਼ਾ ਲਾ ਲੈਣਾ ਚਾਹੀਦਾ ਸੀਗਾ, ਜਿਹਨੂੰ ਕਿ ਸਫਲ ਹੋਏ। ਉਸ ਤੋਂ ਬਾਅਦ 1 ਤਰੀਕ ਨੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਧੂਰੀ ਵਿਖੇ ਪ੍ਰੋਗਰਾਮ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਜਿਵੇਂ ਇਹਨਾਂ ਨੇ ਫੜੋ ਫੜੀ ਦਾ ਦੌਰ ਚਲਾਇਆ, ਘਰਾਂ 'ਚ ਨਜ਼ਰਬੰਦੀਆਂ ਕਰੀਆਂ, ਖੁਦ ਇੱਕ ਚੁਣੇ ਹੋਏ MP ਨੂੰ ਸਿਮਰਨਜੀਤ ਸਿੰਘ ਮਾਨ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਰੱਖਿਆ, ਉਹਨਾਂ ਦੀ ਤਮਾਮ ਪਾਰਟੀ ਦੀ, ਫੇਰ ਵੀ ਉਹਨਾਂ 'ਚੋਂ ਥੋੜ੍ਹੇ ਬਹੁਤੇ ਕਾਫੀ ਬੰਦੇ ਕਈ ਥਾਂ 'ਤੇ ਪ੍ਰੋਟੈਸਟ ਕੀਤੇ, ਕਈ ਲਾਈਨਾਂ ਤੱਕ ਪਹੁੰਚਣ ਸਫਲ ਵੀ ਰਹੇ ਤੇ ਇਹਨਾਂ ਨੇ ਸਪੀਕਰ ਨੂੰ ਵੀ ਚਿੱਠੀ ਲਿਖੀ। ਉਸ ਤੋਂ ਬਾਅਦ ਵੀ ਇਹ 'ਤੇ ਕੋਈ ਅਸਰ ਨਹੀਂ ਹੋਇਆ। ਜਿਹੜਾ ਅੱਜ ਦੇਖੋ ਪ੍ਰੋਗਰਾਮ ਦਿਆ ਸੀਗਾ ਉਹਨਾਂ ਨੇ, CM ਦੀ ਕੋਠੀ ਘੇਰਨ ਦਾ ਪ੍ਰੋਗਰਾਮ ਦਿਆ ਸੀਗਾ ਉਸੇ ਤਰੀਕ ਨੂੰ, 29 ਤਰੀਕ ਨੂੰ ਹੀ, ਤੇ ਉਹਦੇ 'ਚ ਤਮਾਮ ਜਿਹੜੀਆਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਸਪੋਰਟ ਹਾਸਲ ਸੀ, ਬਾਕੀ ਜਿਹੜੇ ਲੋਕ ਹੱਕਾਂ ਦੀ ਲੜ ਰਹੇ ਆ ਲੋਕ, ਉਹਨਾਂ ਦੀ ਸਮਰਥਨ ਹਾਸਲ ਸੀਗਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵੀ ਸਮਰਥਨ ਸੀਗਾ ਉਹਨਾਂ। ਪਰ ਇਹਨਾਂ ਨੇ ਜਿਵੇਂ ਫੜੋ ਫੜੀ ਜਿਵੇਂ ਪਹਿਲਾਂ ਕੀਤੀ, ਉਹ ਅੱਜ ਵੀ ਸਵੇਰ ਤੋਂ ਸ਼ੁਰੂ ਕਰਤੀ। ਬਹੁਤ ਸਾਰੇ ਲੀਡਰਾਂ ਨੂੰ ਇਹਨਾਂ ਨੇ ਘਰਾਂ 'ਚ ਨਜ਼ਰਬੰਦ ਕੀਤਾ, ਚੰਨੀ ਨੂੰ ਕਰਤਾ, ਚੰਨੀ ਨੂੰ ਰੋਕਿਆ, ਚੰਨੀ ਦਾ ਰਸਤਾ ਮੇਰਾ ਖਿਆਲ ਸੁਖਪਾਲ ਖਹਿਰਾ ਉਹਨਾਂ ਨੂੰ ਵੀ ਮੈਨੂੰ ਲੱਗਦਾ ਜਾਣ ਨਹੀਂ ਦਿਆ ਹੋਊਗਾ, ਕਿਉਂਕਿ ਉਹ 29 ਤਰੀਕ ਨੂੰ ਸੀਗੇ,
ਵਰਿੰਦਰ ਢਿੱਲੋਂ, ਖਹਿਰਾ ਤਾਂ ਖਹਿਰਾ ਨਹੀਂ ਸੀ, ਖਹਿਰਾ ਸਾਈਡ ਤੇ ਸੀ, ਵਰਿੰਦਰ ਢਿੱਲੋਂ ਕਾਂਗਰਸੀ ਆਗੂ ਕਿਸਾਨ ਯੂਨੀਅਨ ਦੇ ਹਰਮੀਤ ਕਾਦੀਆਂ, ਰੁਲਦੂ ਮਾਨਸਾ ਵਗੈਰਾ ਸਾਰੇ ਅਰੈਸਟ ਕਰਦੇ ਸੀ, ਬਹੁਤ ਸਾਰੇ ਪੱਤਰਕਾਰ ਸੋਸ਼ਲ ਮੀਡੀਆ ਦੇ ਅਰੈਸਟ ਕਰਦੇ।
ਅੱਜ ਗਏ ਨਹੀਂ ਹੈਗੇ ਸੀਗੇ। ਚਲੋ ਸਿਮਰਨਜੀਤ ਮਾਨ ਦਾ, ਸਿਮਰਨਜੀਤ ਸਿੰਘ ਮਾਨ ਨੂੰ ਵੀ ਜਾਣ ਸਿੰਘ ਮਾਨ ਦਾ ਵੀ ਬਿਆਨ ਸੀਗਾ ਤੇ ਬਹੁਤ ਸਾਰੇ ਪੱਤਰਕਾਰਾਂ ਨੂੰ ਇਹਨਾਂ ਨੇ ਡਿਟੇਨ ਕਰਿਆ। ਕਹਿਣ ਦਾ ਭਾਵ ਲੋਕਤੰਤਰ ਦਾ ਜਿਹੜਾ ਘਾਣ ਇਹਨਾਂ ਨੇ ਕਰਿਆ ਹੈ ਨਾ, ਜਿਹੜੀ ਕਿ ਬਦਲਾਅ ਦੀ ਸਰਕਾਰ ਸੀ, ਜਿਹੜੀ ਭਗਤ ਸਿੰਘ ਸ਼ਹੀਦ ਨੂੰ ਆਪਣਾ ਆਈਡੀਅਲ ਮੰਨਦੀ ਸੀਗੀ, ਡਾਕਟਰ ਭੀਮ ਰਾਓ ਅੰਬੇਦਕਰ ਦੇ ਨੂੰ ਆਪਣਾ ਆਈਡੀਅਲ ਮੰਨਦੀ ਸੀਗੀ ਤੇ ਹਰ ਦਫ਼ਤਰ 'ਚ ਫੋਟੋ ਲਾਈਆਂ, ਪਰ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ। ਅਜੇ ਕੱਲ੍ਹ ਦੀ
ਦਰਅਸਲ ਮੇਰਾ ਸਿੱਧਾ ਸਵਾਲ ਇਹ ਆ ਕਿ ਜੇ ਸਿਆਸੀ ਪਾਰਟੀਆਂ ਇਕੱਠੀਆਂ ਇਸ ਮੁੱਦੇ ਤੇ ਹੋ ਜਾਂਦੀਆਂ, ਜਿਸ ਤਰ੍ਹਾਂ ਰੋਕਾਂ ਲੱਗੀਆਂ, ਨਾਕੇ ਲੱਗੇ ਆ, ਤਾਂ ਉਹ ਨਾਕੇ ਜਲਦੀ ਭੰਨ ਕੇ ਸੰਗਰੂਰ ਵਿਖੇ ਵੱਡਾ ਇਕੱਠ ਕਰਕੇ ਵਿਖਾਇਆ ਜਾ ਸਕਦਾ ਸੀ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਆ, ਕਿਉਂ ਨੌਜਵਾਨਾਂ ਤੇ ਝੂਠੇ ਕੇਸ ਬਣਾਏ ਜਾ ਰਹੇ ਨੇ। ਫਿਰ ਪੁਰਾਣੇ ਜਿਹੜੇ ਕੇਸ ਬਣਾਏ ਨੇ ਉਹਨਾਂ ਦਾ ਮੁੱਦਾ ਵੀ ਚੱਕਿਆ ਜਾ ਸਕਦਾ ਸੀ, ਬੰਦੀ ਸਿੰਘਾਂ ਦਾ ਮੁੱਦਾ ਚੱਕਿਆ ਜਾ ਸਕਦਾ ਸੀ, ਸਰਕਾਰ ਦੇ ਕੰਨ ਖੋਲ੍ਹੇ ਜਾ ਸਕਦੇ ਸੀ ਜੇਕਰ ਸਿਆਸੀ ਧਿਰਾਂ ਇਸ ਪਾਸੇ ਧਿਆਨ ਦਿੰਦੀਆਂ। ਹੁਣ ਸੁਖਬੀਰ ਬਾਦਲ ਉੱਧਰ ਅੰਮ੍ਰਿਤਸਰ ਵਾਲੇ ਪਾਸੇ ਤਾਂ ਪੰਜਾਬ ਬਚਾਓ ਯਾਤਰਾ ਕਰਦਾ ਹੈ, ਭਾਵੇਂ ਕਿ ਉਹਦੀ ਆਪਣੀ ਮਜਬੂਰੀ ਆ, ਅਕਾਲੀ ਦਲ ਬਚਾਉਣਾ ਮਜਬੂਰੀ ਆ, ਪਰ ਪੰਜਾਬ ਨੂੰ, ਪੰਜਾਬ ਦੇ ਇਹਨਾਂ ਮੁੱਦਿਆਂ ਤੇ ਵੀ ਉਹਨੂੰ ਧਿਆਨ ਦੇਣਾ ਚਾਹੀਦਾ ਸੀ, ਜਾਂ ਫਿਰ ਕਾਂਗਰਸ ਵਾਲਿਆਂ ਨੂੰ ਵੀ ਆਪਣੇ ਵਰਕਰਾਂ ਨੂੰ ਉੱਤੇ ਇਕੱਠ ਦੇ ਵਿੱਚ ਲਿਜਾਣਾ ਚਾਹੀਦਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਸਿਆਸੀ ਪਾਰਟੀਆਂ ਮਾਰ ਖਾ ਗਈਆਂ ਨੇ?
ਤੇ ਬਿਲਕੁਲ ਮਾਰ ਖਾ ਗਈਆਂ, ਕਿਉਂਕਿ ਅਕਾਲੀ ਦਲ ਜਿਹੜੀ ਕਿ ਕਹਿ ਰਹੀ ਹੈ ਪੰਜਾਬ ਬਚਾਓ ਯਾਤਰਾ ਅਸੀਂ ਕੱਢ ਰਹੇ ਹਾਂ, ਤੇ ਦੂਜੇ ਪਾਸੇ ਕਾਂਗਰਸ ਕਾਫੀ ਦੇਰ ਦੀ ਦੁਹਾਈ ਦੇ ਰਹੀ ਆ। ਕਾਂਗਰਸ ਜਿਹੜੀ ਆਪਣੇ ਨੂੰ ਵਿਰੋਧੀ ਪਾਰਟੀ ਮੰਨਦੀ ਆ, ਉਹ ਆਪਣਾ ਰੋਲ ਨਿਭਾਉਣ 'ਚ ਪੂਰੀ ਤਰ੍ਹਾਂ ਸਫਲ ਰਹੀ ਆ ਇਸ ਮੁੱਦੇ ਤੇ। ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਉਹ ਆਪਣਾ ਰੋਲ ਨਿਭਾਉਣ ਦੇ ਵਿੱਚ ਸਫਲ ਰਿਹਾ, ਜਿਹੜਾ ਕਿ ਅਸੀਂ ਆਪਣੇ ਨੂੰ ਖੇਤਰੀ ਪਾਰਟੀ, ਜਦੋਂ ਖੇਤਰੀ ਪਾਰਟੀ ਦਾ ਐਡਾ ਬੜਾ ਪੰਜਾਬ ਦੇ ਵਿੱਚ ਇੱਕ ਮੁੱਦਾ ਸੀਗਾ, ਉੱਥੇ ਇਹਨਾਂ ਦੀ ਜਿਹੜੀ ਗੈਰ ਹਾਜ਼ਰੀ ਆ ਉਹ ਕੁਝ ਹੋਰੇ ਇਸ਼ਾਰੇ ਕਰ ਰਹੀ ਆ ਵੀ ਕੀ ਚਾਹੁੰਦੇ ਆ। ਇਸ ਤਰ੍ਹਾਂ ਲੱਗਦਾ ਵੀ ਜਿਹੜੇ ਵੀ ਇਹਨਾਂ ਪਾਰਟੀਆਂ ਨੂੰ ਇਹ ਲੱਗਦਾ ਵੀ ਜਿਹੜੇ ਨੌਜਵਾਨ ਸਾਡੇ ਨਾਲ ਤੁਰ ਨਹੀਂ ਸਕਦੇ ਉਹਨਾਂ ਦੀ ਸਪੋਰਟ ਕਰਨ ਦਾ ਕੋਈ ਫਾਇਦਾ ਨਹੀਂ। ਇਹਨਾਂ ਪਾਰਟੀਆਂ ਨੇ ਪੰਜਾਬ ਦੇ ਮੁੱਦੇ ਛੱਡਤੇ ਆ, ਨਿੱਜ ਨੂੰ ਅਪਣਾ ਲਿਆ। ਜਿਵੇਂ ਮੈਂ ਇਹ ਗੱਲ ਕਹਿ ਦੇਵਾਂ ਵੀ ਲੱਖਾ ਸਿਧਾਣਾ ਨੇ ਬਠਿੰਡੇ ਦੇ ਵਿੱਚ ਇਲੈਕਸ਼ਨ ਲੜਨ ਦਾ ਪਹਿਲਾਂ ਹੀ ਐਲਾਨ ਕੀਤਾ ਹੋਇਆ ਤੇ ਉਹਨੇ ਕਿਹਾ ਮੈਂ ਇਲੈਕਸ਼ਨ ਲੜੂੰਗਾ, ਤੇ ਹੋ ਸਕਦਾ ਕਿ ਲੱਖਾ ਜਿਹੜਾ ਕਿ ਇਸ ਲੱਖਾ ਸਿਧਾਣਾ ਜਿਹੜਾ ਕਿ ਇਸ ਸਮੇਂ ਭਾਨਾ ਸਿੱਧੂ ਦਾ ਦੋਸਤ ਆ, ਜਿਹੜਾ ਤਕਰੀਬਨ ਇਸ ਮੋਰਚੇ ਨੂੰ ਲੀਡ ਕਰ ਰਿਹਾ ਜੇ ਅਸੀਂ ਕਹਿ ਸਕੀਏ ਬਾਕੀ ਕਮੇਟੀ ਦੇ ਨਾਲ ਨਾਲ, ਤਾਂ ਹੋ ਸਕਦਾ ਹੈ ਉਹਦੇ ਕਰਕੇ ਜਾਂ ਹੋਰ ਇਹਨਾਂ ਨੂੰ ਨਿੱਜੀ ਵਖਰੇਵਿਆਂ ਕਰਕੇ ਇਹਨਾਂ ਦੇ ਆਪਣੇ ਇਹ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਉੱਥੋਂ ਇਹਨਾਂ ਨੇ ਪਾਸਾ ਵੱਟ ਲਿਆ, ਜਿਹੜੀ ਕਿ ਇਹਨਾਂ ਦੀ ਇੱਕ ਮੈਂ ਸੋਚਦਾ ਵੀ ਇੱਕ ਸਿਧਾਂਤਕ ਹਾਰ ਵੀ ਆ, ਕਮਜ਼ੋਰੀ ਵੀ ਆ, ਤੇ ਇਹਨਾਂ ਨੂੰ ਪੰਜਾਬ ਦੇ ਆਪਣੇ ਆਪ ਨੂੰ ਲੀਡਿੰਗ ਪਾਰਟੀਆਂ ਕਹਾਉਣ ਦਾ ਇਹਨਾਂ ਨੇ ਹੱਕ ਗਵਾ ਲਿਆ ਅੱਜ। ਕਿਉਂਕਿ ਪੰਜਾਬ ਦੇ ਲੋਕ ਜਦੋਂ ਸਾਰੇ ਪੰਜਾਬ ਦੇ ਵਿੱਚੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੰਨੀਆਂ ਰੋਕਾਂ ਦੇ ਬਾਵਜੂਦ ਉਸ ਨੌਜਵਾਨ ਦੇ ਹੱਕ 'ਚ ਪ੍ਰੋਟੈਸਟ ਕਰਨ ਜਾ ਰਹੀਆਂ, ਤਾਂ ਇਹ ਪਿੱਛੇ ਕਿਉਂ ਹਟ ਰਹੀਆਂ? ਇਹ ਇੱਕ ਵੱਡਾ ਸਵਾਲ ਆ। ਇਹ ਸਵਾਲ ਇਸ ਕਰਕੇ ਆ ਕਿ ਇਹ ਇੱਕ ਪਾਸੇ ਕਹਿੰਦੇ ਪੰਜਾਬ ਜਾਓ, ਤਾਂ ਉਹ ਪੰਜਾਬ ਦੇ ਹਿੱਸਾ ਨਹੀਂ ਲੋਕ। ਜਦੋਂ ਟਰੈਵਲ ਏਜੰਟ ਜਿਹੜੇ ਆ ਲੋਕਾਂ ਦੀ ਲੁੱਟ ਖਸੁੱਟ ਕਰਦੇ ਆ, ਕੋਈ ਪਾਰਟੀ ਉਹਨਾਂ ਨੂੰ ਰਾਹਤ ਨਹੀਂ ਦਿੰਦੀ, ਪ੍ਰਸ਼ਾਸਨ ਰਾਹਤ ਨਹੀਂ ਦਿੰਦਾ, ਅਦਾਲਤਾਂ ਰਾਹਤ ਨਹੀਂ ਦਿੰਦੀਆਂ, ਤਾਂ ਜੇ ਕੋਈ ਨੌਜਵਾਨ ਆਪਣੇ ਤੌਰ ਤੇ ਐਫਰਟਸ ਕਰਦਾ ਹੈ, ਚਾਹੇ ਉਹ ਸ਼ਬਦਾਵਲੀ ਵੀ ਉਹਦੀ ਭਾਵੇਂ ਸਖਤ ਹੋਵੇ, ਨਰਮ ਹੋਵੇ, ਤਾਂ ਉਹਦਾ ਔਰ ਲੋਕਾਂ ਨੂੰ ਉਦੋਂ ਰਾਹਤ ਮਹਿਸੂਸ ਹੁੰਦੀ ਹੈ, ਤਾਂ ਲੋਕ ਤਾਂ ਜਾਣਗੇ ਹੀ।
ਬਿਲਕੁਲ।
ਪੁਰਾਣੇ ਸਮੇਂ ਦੇ ਵਿੱਚ ਵੀ ਤੁਸੀਂ ਦੇਖ ਲਓ, ਦੁੱਲਾ ਭੱਟੀ ਦੇ ਕੋਲ ਕਿਉਂ ਜਾਂਦੇ ਸੀਗੇ ਲੋਕ? ਜਿਹੜੇ ਬਹੁਤ ਵੱਡੇ ਵੱਡੇ ਇਹੋ ਜਿਹੇ ਸੁਧਾਰਕ ਹੋਏ ਆ, ਰੋਬਿਨ ਹੁੱਡ ਵਰਗੇ, ਜਿਨ੍ਹਾਂ ਦੇ ਕੋਲ ਲੋਕ ਜਾਂਦੇ ਰਹੇ ਆ ਆਪਣੇ ਕੰਮਾਂ ਲਈ, ਉਹ ਕਿਉਂ ਜਾਂਦੇ ਆ, ਕਿਉਂ ਮਜਬੂਰੀ ਆ? ਕਾਰਨ ਇਹ ਆ ਵੀ ਉੱਥੇ ਜਿਹੜਾ ਕਾਨੂੰਨ ਆ ਉਹਨਾਂ ਦਾ ਪੂਰੀ ਤਰ੍ਹਾਂ ਉਹਨਾਂ ਨੂੰ ਨਿਆਂ ਨਹੀਂ ਦੇ ਰਿਹਾ ਹੁੰਦਾ, ਸਰਕਾਰਾਂ ਨਿਆਂ ਨਹੀਂ ਦੇ ਰਹੀਆਂ। ਹੁਣ ਇੱਥੇ ਸਰਕਾਰ ਨੂੰ ਨੇ ਜਿੱਥੇ ਟਰੈਵਲ ਏਜੰਟਾਂ ਨੂੰ ਨੱਥ ਪਾਣੀ ਸੀਗੀ, ਉੱਥੇ ਉਹਨੇ ਉਹਨਾਂ ਨੌਜਵਾਨਾਂ ਨੂੰ ਨੱਥ ਪਾਣੀ ਸ਼ੁਰੂ ਕਰਤੀ ਜਿਹੜੇ ਕਿ ਲੋਕਾਂ ਨੂੰ ਇਨਸਾਫ ਦੇ ਰਹੇ ਸੀਗੇ। ਸਰਕਾਰ ਨੂੰ ਤਾਂ
ਬਰਾੜ ਸਾਹਿਬ, ਇੱਕ ਅੱਜ ਦਾ ਜਿਹੜੇ ਮਾਹੌਲ ਤੇ ਜਦੋਂ ਨਜ਼ਰ ਮਾਰੀਏ, ਤੁਸੀਂ ਵੀ ਬਹੁਤ ਸਾਰੀ ਵੀਡੀਓਜ਼ ਵੇਖੀਆਂ ਹੋਣੀਆਂ, ਮੈਨੂੰ 1992-93 ਦਾ ਖਾੜਕੂਵਾਦ ਦਾ ਉਹ ਦੌਰ ਵੀ ਯਾਦ ਆ ਗਿਆ, ਜਦੋਂ ਖਾੜਕੂਆਂ ਦੇ ਭੋਗਾਂ ਤੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਜਾਣ ਤੋਂ ਪੁਲਿਸ ਰੋਕਦੀ ਸੀ। ਇਸ ਤਰ੍ਹਾਂ ਦੇ ਨਾਕੇ ਲੱਗੇ ਹੁੰਦੇ ਸੀ ਜਦੋਂ ਕਿਸੇ ਵੱਡੇ ਖਾੜਕੂ ਦਾ ਭੋਗ ਹੁੰਦਾ ਸੀ। ਉਹੀ ਦੌਰ ਅੱਜ ਇਸ ਆਮ ਆਦਮੀ ਪਾਰਟੀ ਜੋ ਧਰਨੇ ਚੋਂ ਨਿਕਲੀ ਆ, ਉਹਦੀ ਸਰਕਾਰ ਨੇ ਉਹੀ ਵਿਖਾ ਦਿੱਤਾ ਹੈ। ਪੰਜਾਬ ਦਾ ਕਾਲਾ ਦੌਰ ਦੇ ਦਿਨਾਂ ਦੀ ਵੀ ਯਾਦ ਕਰਾ ਦਿੱਤੀ ਹੈ। ਤੁਸੀਂ ਵੀ ਇਹ ਮਹਿਸੂਸ ਕਰਦੇ ਹੋਵੋਗੇ ਕਿ ਇਹ ਇਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਇਹੋ ਜਿਹਾ ਮਾਹੌਲ ਬਣਾਉਣਾ, ਇਹ ਤਾਂ ਫਿਰ ਆਪਣੇ ਪੈਰੀਂ ਆਪ ਕੁਹਾੜਾ ਮਾਰਨ ਵਾਲੀ ਗੱਲ ਹੈ।
ਦੇਖੋ, ਇੱਕ ਪਾਸੇ ਲੋਕਤੰਤਰ ਦੀ ਦੁਹਾਈ ਦੇਣੀ ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਦੇ ਵਿੱਚ, ਤੇ ਸਰਕਾਰ ਦੇ ਖਿਲਾਫ, ਬੀਜੇਪੀ ਦੇ ਖਿਲਾਫ ਪ੍ਰੋਟੈਸਟ ਕਰਨਾ, ਫਿਰ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ, ਲੋਕਤੰਤਰ ਨੂੰ ਬਚਾਉਣ ਦੀ ਗੱਲ ਕਰਨੀ, ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰਨੀ, ਤੇ ਦੂਜੇ ਪਾਸੇ ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਲੋਕਤੰਤਰ ਦਾ ਜਿਹੜਾ ਹੱਕ ਦਿਆ ਵਾ, freedom to right, freedom to speech, ਉਹ ਤੇ ਤੁਸੀਂ ਪਾਬੰਦੀ ਲਾਣੀ, ਪੁਰਅਮਨ ਤਰੀਕੇ ਗੈਲ ਤੁਸੀਂ ਜਿਹੜਾ ਸੰਘਰਸ਼ ਨਾ ਕਰਨ ਦੇਣਾ, ਤਾਂ ਉਹਨੂੰ ਤਾਨਾਸ਼ਾਹ ਵਾਂਗੂ ਦਬਾਉਣਾ, ਉਹ ਕਿਸ ਪਾਸੇ ਇਸ਼ਾਰਾ ਕਰਦਾ?
ਬਿਲਕੁਲ।
ਉਹ ਤਾਂ ਲੱਗਦਾ ਵੀ ਜਿਹੜਾ ਪੁਰਾਣਾ ਕਾਲਾ ਦੌਰ ਨੂੰ ਯਾਦ ਕਰਾਉਣਾ। ਪੁਰਾਣਾ ਕਾਲਾ ਦੌਰ ਤਾਂ ਖੋਖਰ ਸਾਹਿਬ, ਜੇ ਤੁਹਾਨੂੰ ਮੈਂ ਯਾਦ ਕਰਾ ਦੇਵਾਂ, ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਸਮੇਂ ਹੀ ਯਾਦ ਕਰਾਤਾ ਸੀਗਾ, ਜਦੋਂ ਸਾਰੇ ਪੰਜਾਬ ਦੇ ਨੈੱਟ ਬੰਦ ਕਰਤੇ ਸੀਗੇ, ਪੱਤਰਕਾਰਾਂ ਦੀ ਫੜੋ ਫੜੀ ਸ਼ੁਰੂ ਕਰਤੀ ਸੀਗੀ, ਤੇ ਜਿਹੜੇ ਉਹ ਮਾਰਚ ਕੱਢਦੇ ਸੀਗੇ, ਖਾਲਸਾ ਮਾਰਚ ਕੱਢਦੇ ਸੀਗੇ, ਉਹਨਾਂ ਦੀਆਂ ਗੱਡੀਆਂ ਨੂੰ ਇਸ ਤਰੀਕੇ ਨਾਲ ਘੇਰਿਆ ਤਾਂ ਜਿਵੇਂ ਬਹੁਤ ਵੱਡੇ ਖਾੜਕੂ ਜਾ ਰਹੇ ਹੁੰਦੇ ਆ, ਤੇ ਉਹਨਾਂ ਨੂੰ ਫੜ ਫੜ ਕੇ ਜਿਵੇਂ ਜੇਲ੍ਹਾਂ 'ਚ UAPA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹਾਂ 'ਚ ਭੇਜਿਆ। ਉੱਥੇ ਹੀ ਕਾਲਾ ਦੌਰ ਸ਼ੁਰੂ ਹੋ ਗਿਆ ਸੀਗਾ। ਕਿਉਂਕਿ ਜਦੋਂ ਤੁਸੀਂ ਕਾਲੇ ਕਾਨੂੰਨ ਲਿਆਏ, ਕਾਲੇ ਕਾਨੂੰਨ ਡਰੈਕੋਨੀਅਨ ਲਾਜ਼ ਲਾਗੂ ਕਰਤੇ, ਤੇ ਜਿਹੜਾ ਕਿ ਕਾਨੂੰਨ ਇੱਕ ਆਮ ਬਣਦਾ ਸੀਗਾ ਉਹਨੂੰ ਛੱਡ ਕੇ ਤੁਸੀਂ ਡਰੈਕੋਨੀਅਨ ਲਾਜ਼ ਲਾਗੂ ਕਰਦੇ ਆ, ਤਾਂ ਉਹ ਕਾਲੇ ਦੌਰ ਵਾਲੀ ਕਾਨੂੰਨ ਆ ਨਾ, ਜਾਂ ਕਾਲੇ ਦੌਰ ਦੇ ਕਾਨੂੰਨਾਂ ਦੀ ਸ਼ੁਰੂਆਤ ਹੋ ਚੁੱਕੀ ਆ, ਕਾਲੇ ਦੌਰ ਦੇ ਤਰੀਕੇ ਸ਼ੁਰੂ ਹੋ ਚੁੱਕੇ ਆ। ਰਾਤਾਂ ਨੂੰ ਇਹ ਘਰ ਘੇਰ ਲੋ, ਲੋਕਾਂ ਨੂੰ ਪਤਾ ਨਹੀਂ ਹੁੰਦਾ, ਜਾਂ ਸਵੇਰੇ ਉੱਠਦੇ ਦੇਖਦੇ ਆ ਪੁਲਿਸ ਬਾਹਰ ਖੜੀ ਆ, ਗਲੀਆਂ 'ਚ ਪੁਲਿਸ ਬਾਹਰ। ਰੁਲਦਾ ਸਿੰਘ ਮਾਨਸਾ ਨੂੰ ਘੇਰਿਆ ਗਿਆ ਤੇ ਬਠਿੰਡੇ ਦੇ 2-3 ਮੈਂ ਆਗੂਆਂ ਦੀ ਦੇਖ ਰਿਹਾ ਸੀਗਾ, ਗੁਰਸੇਵਕ ਸਿੰਘ, ਪਰਮਿੰਦਰ ਸਿੰਘ, ਉਹਨਾਂ ਨੂੰ ਘੇਰਿਆ ਗਿਆ। ਤੇ ਉਹ ਇੱਕ ਉੱਥੇ ਦਾ ਅਤਲੇ ਪਿੰਡ ਦਾ ਇੱਕ ਨੌਜਵਾਨ ਆਗੂ ਆ, ਉਹਦਾ ਘਰ ਘੇਰਿਆ ਦਿਖਾਇਆ ਗਿਆ।
ਹਰਮੀਤ ਕਾਦੀਆਂ ਨੂੰ ਵੀ ਅਰੈਸਟ ਕੀਤਾ, ਪਰਮਜੀਤ ਸੌਲੀ ਨੂੰ ਵੀ ਕੀਤਾ।
ਤੇ ਆ ਬਡਬਰ ਦੇ ਵਿੱਚ ਜਿਵੇਂ ਹੋਇਆ ਉੱਥੇ, ਤੇ ਫਿਰ ਕਈ ਥਾਂ ਤੇ ਲਾਠੀ ਚਾਰਜ ਕਰਿਆ ਗਿਆ, ਕਈ ਥਾਂ ਤੇ ਆਪਸੀ ਟਕਰਾਅ ਹੋ ਗਿਆ। ਇਹ ਕਿਹੜਾ ਦੌਰ ਆ? ਇਹ ਕੋਈ ਭਗਤ ਸਿੰਘ ਦੀ ਇਹ ਸੋਚ ਨਹੀਂ ਸੀਗੀ। ਭਗਤ ਸਿੰਘ ਤਾਂ ਕਹਿੰਦਾ ਸੀਗਾ ਵੀ ਸਾਰਿਆਂ ਨੂੰ ਆਪਣੇ ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਆ, ਸਾਰਿਆਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਵੀ ਇੱਥੇ ਲੋਕਤੰਤਰ ਆ, ਵੀ ਉਹ ਆਜ਼ਾਦ ਆ। ਪਰ ਇੱਥੇ ਦਾ ਸੰਵਿਧਾਨ ਅਨੁਸਾਰ ਜਿਹੜਾ ਆਰਟੀਕਲ 14, ਆਰਟੀਕਲ 13, ਆਰਟੀਕਲ 21 ਤੱਕ ਜਿਹੜੇ ਉਹਦੇ ਹਿਊਮਨ ਰਾਈਟਸ ਆ, ਜਿਹਨੂੰ ਉਹਨੂੰ ਬੋਲਣ ਦਾ ਅਧਿਕਾਰ ਆ, ਡੈਮੋਨਸਟ੍ਰੇਸ਼ਨ ਕਰਨ ਦਾ ਅਧਿਕਾਰ ਆ, ਤਾਂ ਉਹ ਤੇ ਖੋਹਿਆ ਜਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ,
ਬਿਲਕੁਲ, ਇੱਕ ਅਰਵਿੰਦ ਕੇਜਰੀਵਾਲ ਵੀ ਜਦੋਂ ਅਰਵਿੰਦ ਕੇਜਰੀਵਾਲ ਚਰਚਾ ਚ ਆਏ ਨੇ।
ਇੱਕ ਮਿੰਟ ਖੋਖਰ ਸਾਹਿਬ, ਮੈਨੂੰ ਗੱਲ ਕੰਪਲੀਟ ਕਰਨ ਦਿਓ ਪਹਿਲਾਂ।
ਓਕੇ,
ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਈਵਨ ਸੁਪਰੀਮ ਕੋਰਟ ਨੇ, ਇਹ ਤਾਂ ਇੱਕ ਆਮ ਗੱਲ ਕਰ ਰਿਹਾ ਨਾ, ਕਿਸੇ ਲਹਿਰ ਦੀ, ਕਿਸੇ ਆਜ਼ਾਦੀ ਦੀ ਗੱਲ ਨਹੀਂ ਕਰ ਰਹੇ। ਸੁਪਰੀਮ ਕੋਰਟ ਨੇ ਤਾਂ ਖਾਲਿਸਤਾਨ ਤੱਕ ਦਾ ਫੈਸਲਾ ਦਿਆ ਵਾ ਵੀ ਤੁਸੀਂ ਪੁਰਅਮਨ ਤਰੀਕੇ ਨਾਲ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ। ਆਰਟੀਕਲ ਸਡੀਸ਼ਨ ਦੇ ਕੇਸ 'ਚ, ਸਿਮਰਨਜੀਤ ਸਿੰਘ ਮਾਨ ਦੇ ਕੇਸ 'ਚ, ਬਲਵੰਤ ਸਿੰਘ ਸ਼ਾਹਪੁਰ ਦੇ ਕੇਸਾਂ 'ਚ, ਹੋਰ ਕਈਆਂ ਕੇਸਾਂ 'ਚ ਜਸਟਿਸ ਅਲਤਮਸ ਕਬੀਰ, ਜਸਟਿਸ ਕਾਟਜੂ, ਉਹਨਾਂ ਨੇ ਕਈ ਜੱਜਾਂ ਨੇ ਇਹੋ ਜਿਹੇ ਫੈਸਲੇ ਦੇ ਹੋਏ ਆ ਵੀ ਤੁਸੀਂ ਪੁਰਅਮਨ ਤਰੀਕੇ ਨਾਲ ਖਾਲਿਸਤਾਨ ਦੇ ਵੀ ਤੁਸੀਂ ਪ੍ਰਾਪਤੀ ਲਈ ਜਦੋਜਹਿਦ ਕਰ ਸਕਦੇ। ਇਹ ਤਾਂ ਖਾਲਿਸਤਾਨ ਦੀ ਗੱਲ ਵੀ ਨਹੀਂ ਹੋ ਰਹੀ, ਇਹ ਤਾਂ ਇੱਕ ਨੌਜਵਾਨ ਜਿਹੜਾ ਕਿ ਲੋਕ ਹੱਕਾਂ ਲਈ ਬੋਲ ਰਿਹਾ ਤਾਂ ਉਹਦੀ ਨਜਾਇਜ਼ ਗ੍ਰਿਫਤਾਰੀ ਦੀ ਬੋਲ ਹੋ ਰਹੀ ਆ ਵੀ ਤੁਸੀਂ ਟਰੈਵਲ ਏਜੰਟਾਂ ਤੇ ਸਕੰਜਾ ਕੱਸਣ ਦੀ ਬਜਾਏ ਜਿਹੜੇ ਨੌਜਵਾਨ ਲੋਕ ਉਹਨਾਂ ਦੇ ਗਰੀਬ ਲੋਕਾਂ ਦੇ ਪੈਸੇ ਵਾਪਸ ਕਰਵਾ ਰਹੇ ਹੋ, ਤੁਸੀਂ ਉਹਨਾਂ ਦੇ ਸਕੰਜਾ ਕੱਸ ਰਹੇ ਹੋ। ਸੋ ਉਹਦੇ ਬਾਰੇ ਗੱਲ
ਬਿਲਕੁਲ, ਮੈਨੂੰ ਤਾਂ ਇਹ ਵੀ ਲੱਗਦਾ ਹੈ ਵੀ ਵੱਡਾ ਰਿਸਕ ਲੈ ਰਹੀ ਹੈ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਨੇ, ਫਿਰ ਪੰਚਾਇਤੀ ਚੋਣਾਂ ਵੀ ਨੇੜੇ ਨੇ, ਅੱਗੜ ਪਿਛੜ ਹੋ ਜਾਣਗੀਆਂ। ਦੂਜੇ ਪਾਸੇ 2 ਦਿਨ ਲਗਾਤਾਰ ਪਹਿਲਾਂ ਅਫਸਰਾਂ ਨਾਲ ਗੱਲ ਚੱਲਦੀ ਰਹੀ ਲੱਖੀ ਸਿਧਾਣੇ ਹੋਰਾਂ ਨਾਲ ਕਿ ਭਾਨੇ ਸਿੱਧੂ ਦਾ ਕੀ ਕੀਤਾ ਜਾਵੇ। ਹੁਣ ਇੱਕਦਮ ਤੁਸੀਂ ਇੰਨਾ ਜ਼ਬਰ ਜ਼ੁਲਮ ਦੀ ਹਨੇਰੀ ਚਲਾ ਦਿੱਤੀ, ਇਹਦਾ ਆਪਣਾ ਰਿਸਕ ਹੈ ਸਰਕਾਰ ਦਾ। ਇੱਕ ਦੋਗਲਾਪਣ ਜਿਹਾ ਵੀ ਨਜ਼ਰ ਆਉਂਦਾ, ਇੱਕ ਪਾਸੇ ਤੁਸੀਂ ਸਮਝੌਤੇ ਦੀ ਗੱਲ ਚਲਾਈ ਚੱਲੋ, ਦੂਜੇ ਪਾਸੇ ਤੁਸੀਂ ਏਦਾਂ ਰਾਉਂਡ ਅਪ ਕਰ ਲਓ।
ਦੇਖੋ
ਇੰਨਾ ਤਾਂ ਕਦੇ ਵੀ ਨਹੀਂ ਹੋਇਆ ਪਹਿਲਾਂ, ਪਹਿਲਾਂ ਵੀ ਰੋਸ ਵਿਖਾਵੇ ਹੁੰਦੇ ਰਹੇ ਨੇ। ਐਂ ਤਾਂ ਫਿਰ ਸਾਰੇ ਕਿਸਾਨ ਨੂੰ ਅੱਗੋਂ ਨੂੰ ਜਦੋਂ ਦਿੱਲੀ ਮੋਰਚੇ ਤੇ ਉਹ ਗਏ ਸੀਗੇ, ਇੱਥੋਂ ਵੀ ਕਰ ਸਕਦੇ ਸੀਗੇ। ਕਿਤੇ ਨਾ ਕਿਤੇ ਜੋ ਦੇਸ਼ ਦੇ ਵਿੱਚ ਨਾਗਰਿਕਾਂ ਨੂੰ ਹੱਕ ਮਿਲੇ ਨੇ, ਉਹਦੇ ਹੱਕਾਂ ਦੇ ਐਂਟੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੀ ਹੈ, ਇਹਦਾ ਸਿਆਸੀ ਤੌਰ ਤੇ ਨੁਕਸਾਨ ਹੋਏਗਾ।
ਨੈਚੁਰਲੀ ਹੋਊਗਾ। ਦੇਖੋ ਸਰਕਾਰਾਂ ਕੌਣ ਬਣਾਉਂਦੇ ਆ? ਲੋਕ ਬਣਾਉਂਦੇ ਆ, ਤੇ ਲੋਕ ਵੀ ਉਹ ਜਿਹੜੇ ਨੌਜਵਾਨ ਹੁੰਦੇ ਆ। ਜਿਹੜਾ ਯੂਥ, ਇਹ ਤਾਂ ਇੱਕ ਸਾਰੀ ਦੁਨੀਆ ਨੂੰ ਪਤਾ ਵੀ ਯੂਥ ਜਿੱਧਰ ਨੂੰ ਤੁਰ ਪਿਆ ਉਹ ਸਰਕਾਰ ਬਣ ਜਾਂਦੀ ਆ। ਜਿਹਦੇ ਨਾਲ ਯੂਥ ਹੀ ਨਹੀਂ ਰਿਹਾ ਉਹਦੀ ਸਰਕਾਰ ਕਿਵੇਂ ਬਣ ਜੂਗੀ? ਯੂਥ ਨੇ ਹੀ ਇਨਕਲਾਬ ਲਿਆਉਣਾ, ਯੂਥ ਨੇ ਹੀ ਲਹਿਰਾਂ ਚਲਾਉਣੀਆਂ ਤੇ ਯੂਥ ਨੇ ਹੀ ਸਰਕਾਰਾਂ ਬਣਾਉਣੀਆਂ। ਯੂਥ ਇਹ ਸੀਗਾ ਜਿਹੜਾ ਕਿਸਾਨ ਮੋਰਚੇ ਨੂੰ ਕਾਮਯਾਬ ਕਰ ਗਿਆ, ਯੂਥ ਇਹ ਸੀਗਾ ਜਿਹੜਾ ਬੈਰੀਕੇਡ ਤੋੜ ਕੇ ਦਿੱਲੀ ਲੈ ਗਿਆ।
ਜਿਹੜਾ ਟਿਕਰੀ ਬਾਰਡਰ ਵੀ ਤੋੜ ਗਿਆ, ਜਿਹੜਾ ਸਿੰਘੂ ਬਾਰਡਰ, ਜਿਹੜਾ ਸ਼ੰਭੂ ਬਾਰਡਰ ਤੋੜ ਕੇ, ਕਰਨਾਲ ਤੋਂ ਤੋੜ ਕੇ, ਪਾਣੀਪਤ ਤੋਂ ਤੋੜ ਕੇ, ਜਿਹੜੇ ਖੱਡੇ ਪੱਟੇ ਸੀਗੇ, ਟੋਏ ਪੱਟੇ ਸੀਗੇ, ਇਹਨਾਂ ਨੇ ਥਾਂ ਥਾਂ ਸੜਕਾਂ ਤੋੜੀਆਂ ਸੀਗੀਆਂ ਖੱਟਰ ਸਰਕਾਰ ਨੇ, ਉਹਨੂੰ ਲੰਘਦਾ ਹੋਇਆ ਦਿੱਲੀ ਪਹੁੰਚ ਗਿਆ।
ਡਾਕਟਰ ਸਾਹਿਬ, ਨਾਲ ਇੱਕ ਹੋਰ ਸਵਾਲ ਆਉਂਦਾ, ਜੇਕਰ ਜਿਹੜਾ ਹੁਣ ਧਰਨਾ ਜਾਰੀ ਹੈ ਸੰਗਰੂਰ ਦੇ ਵਿੱਚ, ਰੋਕਾਂ ਟੋਕਾਂ ਸਭ ਤੋੜ ਕੇ ਜਿਹੜੇ ਨੌਜਵਾਨ ਪਹੁੰਚੇ ਹੋਏ ਨੇ, ਜੇਕਰ ਸਰਕਾਰ ਕੋਈ ਫੈਸਲਾ ਲੈ ਲੈਂਦੀ ਹੈ ਭਾਨੇ ਸਿੱਧੂ ਨੂੰ ਛੱਡਣ ਬਾਰੇ, ਤਾਂ ਉਹ ਕਵਰ ਅਪ ਹੋ ਜਾਏਗਾ, ਸੋਚ ਲੈਣਗੇ ਲੋਕ ਕਿ ਹਾਂ ਯਾਰ ਚਲੋ ਚੰਗਾ ਕੀਤਾ, ਸਾਡੀ ਗੱਲ ਮੰਨ ਲਈ ਸਰਕਾਰ ਨੇ, ਅੱਗੇ ਤੋਂ ਥੋੜਾ ਜਿਹਾ ਵਤੀਰਾ ਚੇਂਜ ਹੋਏ ਸਰਕਾਰ ਦਾ ਤੇ ਲੋਕ ਥੋੜਾ ਇਹਨੂੰ ਮਤਲਬ ਫਿਰ ਵੀ ਇੰਨਾ ਦੂਰ ਨਹੀਂ ਕਰਨਗੇ।
ਦੇਖੋ, ਇੱਕ ਨਾ ਪੰਜਾਬੀ ਦੀ ਕਹਾਵਤ ਆ, ਕੁੰਡੀਆਂ ਦੇ ਸਿੰਗ ਫਸ ਗਏ ਹੁਣ ਨਿੱਤ ਨੂੰ ਵੜੇਵੇਂ ਖਾਣੀ। ਇਹਨਾਂ ਨੇ ਲੜਾਈ ਇੱਥੇ ਲਿਆਂਦੀ ਆ, ਲੜਾਈ ਇੱਥੇ ਲਿਆਂਦੀ ਆ ਵੀ ਜਿੱਥੇ ਇਹ ਜਿਹੜੀ ਗੱਲ ਆ ਇਹਨਾਂ ਨੂੰ 29 ਤੋਂ ਪਹਿਲਾਂ ਕਰ ਲੈਣੀ ਚਾਹੀਦੀ ਸੀਗੀ।
ਓਕੇ।
ਜਿਹੜਾ 29 ਦਾ ਇਕੱਠ ਸੀਗਾ, 29 ਦਾ ਇਕੱਠ ਦੇਖ ਕੇ ਵੀ 30 ਨੂੰ ਕਰ ਲੈਂਦੇ ਨਾ ਤਾਂ ਗੱਲ ਹੋਰ ਸੀਗੀ, ਪਰ 30 ਨੂੰ ਨਹੀਂ ਕਰਿਆ ਤੇ ਉਸ ਤੋਂ ਬਾਅਦ 1 ਤਰੀਕ ਨੂੰ ਫੜੋ ਫੜੀ ਦਾ ਦੌਰ ਸ਼ੁਰੂ ਕਰਤਾ। ਬਲਕਿ ਭਾਨਾ ਸਿੱਧੂ ਤੇ ਇਕੱਠ ਤੋਂ ਬਾਅਦ ਇੱਕ ਚੌਥਾ ਕੇਸ ਪਾਤਾ, ਹੋਰ ਸ਼ਾਇਦ ਕਈ ਹੋਰਾਂ ਦੀ ਵੀ ਤਿਆਰੀ ਹੋਵੇ। ਉਸ ਤੋਂ ਬਾਅਦ ਜਿਹੜੇ ਪੁਲਿਸ ਆਫੀਸਰਸ ਆ ਉਹ ਇਸ ਤਰ੍ਹਾਂ ਕਰ ਰਹੇ ਆ ਜੀ, ਦੇਖੋ ਜੀ ਉਹ ਤਾਂ ਬਲੈਕਮੇਲਰ ਸੀਗਾ, ਉਹ ਸੀਗਾ, ਸਟੇਟਮੈਂਟ ਆ ਰਹੀਆਂ। ਸੋ ਕਹਿਣ ਦਾ ਭਾਵ ਆ ਸਰਕਾਰ ਐਂ ਲੱਗਦਾ ਹੈ ਵੀ ਸਰਕਾਰ ਪਤਾ ਨਹੀਂ ਕਿਹੜੀ ਨੀਤ ਨਾਲ, ਕਿਹੜੀ ਰੀਤ ਨਾਲ, ਕਿਹੜੀ ਕਿਹੜੀ ਜਿਹੜੀ ਉਹਨਾਂ ਦੀ ਪਲੈਨਿੰਗ ਨਾਲ ਅੱਗੇ ਵਧ ਰਹੀ ਆ, ਵੀ ਇਹਦੇ ਨਾਲ ਨਾ ਜੇ ਹੁਣ ਕਰ ਵੀ ਜਾਂਦੇ ਆ ਤਾਂ ਹੋ ਸਕਦਾ ਸਰਕਾਰ ਨੂੰ ਐਂ ਲੱਗੂਗਾ ਵੀ ਸਾਡੀ ਪ੍ਰੈਸਟੀਜ ਬਣ ਗਈ, ਫਲਾਣਾ ਬਣ ਗਈ। ਲੋਕਤੰਤਰ ਦੇ ਵਿੱਚ ਕੋਈ ਪ੍ਰੈਸਟੀਜ ਨਹੀਂ ਹੁੰਦੀ, ਬਲਕਿ ਜੇਕਰ ਸੁਲ੍ਹਾ ਹੁੰਦੀ ਆ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚਾਉਣਾ ਚਾਹੀਦਾ। ਅਸੀਂ ਸਰਹੱਦੀ ਸੂਬਾ ਤੇ ਨਹੀਂ ਕਰਨਾ ਚਾਹੀਦਾ, ਜੇ ਮਸਲਾ ਹੱਲ ਹੁੰਦਾ ਕਰ ਲੈਣਾ ਚਾਹੀਦਾ। ਇਹਦੇ ਨਾਲ ਉਹ ਗੱਲ ਭਰਪਾਈ ਤਾਂ ਨਹੀਂ ਹੋਣੀ ਜਿਹੜੀ ਪਹਿਲਾਂ ਹੋਣੀ ਸੀਗੀ। ਜੇ ਕਹਿਣ ਵੀ ਇਹਦੇ ਨਾਲ ਲੋਕ ਸੰਤੁਸ਼ਟ ਹੋ ਜਾਣਗੇ, ਪਰ ਲੋਕਾਂ ਦਾ ਜਿਹੜਾ ਅਗਲਾ ਮੁਹਾਜ਼ ਆ ਸਾਰੇ ਪੰਜਾਬ ਦਾ, ਕਿਤੇ ਇਹ ਨਾ ਹੋਵੇ ਸਾਰੀਆਂ ਪਾਰਟੀਆਂ ਜਿਵੇਂ ਆਪਾਂ ਗੱਲਾਂ ਕਰ ਰਹੇ ਹਾਂ ਸ਼ਾਮਲ ਹੋ ਜਾਣ, ਵੀ ਇੱਕ ਵੱਡਾ ਬਹੁਤ ਵੱਡਾ ਮੁਹਾਜ਼ ਖੜਾ ਹੋ ਜਾਵੇ, ਦਿੱਲੀ ਮੋਰਚੇ ਤੋਂ ਵੀ ਵੱਡਾ ਖੜਾ ਹੋ ਜਾਵੇ, ਫਿਰ ਸਰਕਾਰ ਨੂੰ ਔਖਾ ਹੋ ਜਾਊਗਾ। ਹੁਣ ਥੋੜਾ ਬਹੁਤਾ ਜਿਹੜਾ ਨੁਕਸਾਨ ਤਾਂ ਇਹ ਦੇਖੋ ਇਹਨਾਂ ਨੂੰ ਬਹੁਤ ਹੋ ਚੁੱਕਿਆ ਜੀ, ਕੋਈ ਸ਼ੱਕ ਨਹੀਂ ਨੁਕਸਾਨ ਹੋ ਚੁੱਕਿਆ, ਇਹਦੀ ਭਰਪਾਈ ਹੋਣੀ ਮੁਸ਼ਕਲ ਆ ਕਿਉਂਕਿ ਇਲੈਕਸ਼ਨ ਨੇੜੇ ਆ ਰਹੀਆਂ। ਪਰ ਫੇਰ ਕੁਝ ਥੋੜਾ ਬਹੁਤਾ
ਨਹੀਂ, ਪਰ ਮੁਸ਼ਕਲ ਤਾਂ ਹੈ। ਨਾਲ ਆਪਾਂ ਇਹ ਵੀ ਗੱਲ ਕਰਕੇ ਹਟੇ ਹਾਂ, ਜਿਹੜੀਆਂ ਪੰਜਾਬ ਦੀਆਂ ਦੂਜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਮਾਤ ਉਹਨਾਂ ਨੂੰ ਪੈ ਗਈ ਹੈ, ਮਾਰ ਖਾ ਗਈਆਂ ਨੇ ਸਿਆਸੀ ਪਿੜ ਦੇ ਵਿੱਚ, ਉਹਨਾਂ ਨੂੰ ਲੋਕਾਂ ਨੇ ਪੁੱਛਣਾ ਨਹੀਂ, ਮਾਤ ਆਮ ਆਦਮੀ ਪਾਰਟੀ ਵੀ ਖਾ ਗਈ, ਫਿਰ ਸਿਆਸੀ ਮੈਦਾਨ ਦੇ ਵਿੱਚ ਕੌਣ ਅੱਗੇ ਆਏਗਾ?
ਬਿਲਕੁਲ ਨਹੀਂ ਪੁੱਛਣਾ। ਦੇਖੋ ਮੈਂ ਦੱਸਾਂ ਖੋਖਰ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇਕਰ ਇਸ ਸਮੇਂ ਆਪਾਂ ਸਿਆਸੀ ਪਾਰਟੀਆਂ ਦਾ ਅੰਦਾਜ਼ਾ ਪਿਛਲੇ ਸਮੇਂ ਤੋਂ ਲਾ ਲਈਏ, ਦੀਪ ਸਿੰਘ ਸਿੱਧੂ ਦੇ ਸਮੇਂ ਤੋਂ ਜਾਂ ਸਿੱਧੂ ਮੂਸੇਵਾਲੇ ਦੇ ਸਮੇਂ ਤੋਂ, ਤਾਂ ਕੇਵਲ ਜੇ ਬਿਲਕੁਲ ਮੈਂ ਸਿੱਧਾ ਤੇ ਸਪਸ਼ਟ ਗੱਲਾਂ, ਇੱਕ ਹੀ ਲੀਡਰ ਇਹਨਾਂ ਲੋਕਾਂ ਦੇ ਨਾਲ, ਨੌਜਵਾਨਾਂ ਨਾਲ ਖੜਦਾ ਰਿਹਾ, ਉਹਦਾ ਨਾਮ ਆ ਸਿਮਰਨਜੀਤ ਸਿੰਘ ਮਾਨ, ਜਿਹੜਾ ਝੂਠੇ,
ਉਹ ਠੀਕ ਹੈ, ਪਰ ਮਾਨ ਅੱਜ ਦੀ ਡੇਟ 'ਚ ਵਨ ਮੈਨ ਸ਼ੋਅ ਨੇ, ਮਾਨ ਇਕੱਲੇ ਨੇ। ਮਾਨ ਨੇ ਆਪਣੇ ਜਿਹੜੇ ਨੇੜਲੇ ਲੀਡਰ ਨੇ ਉਹ ਵੀ ਤੋੜਤੇ। ਮਾਨ ਦੀ ਪਾਰਟੀ ਉਸ ਲੈਵਲ ਦੀ ਵੱਡੀ ਹੈ ਨਹੀਂ, ਉਹ ਇਕੱਲੇ ਬਜ਼ੁਰਗ ਕਰਕੇ ਜਾਂ ਕਹਿ ਲਓ ਉਹਨਾਂ ਦੀ ਆਪਦੀ ਇੱਕ ਵੱਖਰੀ ਦਿੱਖ ਹੈ, ਲੋਕ ਉਹਨਾਂ ਨੂੰ ਫਤਵਾ ਦੇ ਦਿੰਦੇ ਆ। ਪਰ ਮਾਨ ਦੀ ਜਿਹੜੀ ਪਾਰਟੀ ਆ ਉਹ ਵੱਡੀ ਨਹੀਂ, ਮਾਨ ਵੱਡੇ ਆ।
ਮੈਂ ਇਹ ਗੱਲ ਤੁਹਾਡੀ ਸਹੀ ਆ, ਮਾਨ ਨਿੱਜੀ ਤੌਰ ਤੇ ਉਹਦਾ ਸ਼ਾਮਲ ਹੁੰਦਾ ਰਿਹਾ, ਬੇਸ਼ੱਕ ਉਹਨਾਂ ਦੀ ਪਾਰਟੀ ਦਾ ਦਾਇਰਾ ਓਨਾ ਨਹੀਂ ਵੱਡਾ, ਪਰ ਜਿਹੜੀਆਂ ਦੂਜੀਆਂ ਪਾਰਟੀਆਂ, ਹੁਣ ਅੰਮ੍ਰਿਤਪਾਲ ਦੇ ਇਸ਼ੂ ਤੇ ਵੀ ਲਾ ਲਓ, ਉਹ ਤਾਂ ਸਰਕਾਰ ਦੇ ਨਾਲ ਡਟ ਕੇ ਖੜੀਆਂ ਰਹੀਆਂ, UAPA ਲਿਆਉਣ ਦੇ ਵਿੱਚ ਉਹਨਾਂ ਦਾ ਪੂਰਾ ਰੋਲ ਰਿਹਾ, ਉਹਨਾਂ ਨੂੰ ਲੋਕ ਪੱਖੀ ਕਿਵੇਂ ਕਹਿ ਦਾਂਗੇ? ਤੁਸੀਂ ਜੇ ਅੱਜ ਆਪਾਂ ਬਿਲਕੁਲ ਨਿਰਪੱਖ ਹੋ ਕੇ ਸੋਚੀਏ, ਅੰਮ੍ਰਿਤਪਾਲ ਦਾ ਪ੍ਰਭਾਵ ਅੱਜ ਵੀ ਪੰਜਾਬ ਦੇ ਯੂਥ ਤੇ ਪੂਰਾ ਕਾਇਮ ਆ। ਜੇ ਅੱਜ ਅੰਮ੍ਰਿਤਪਾਲ ਨੂੰ ਛੱਡ ਦੇਣ ਤਾਂ ਫੇਰ ਵੀ ਤੁਸੀਂ ਦੇਖੋ ਇਕੱਠਾਂ ਦੀ ਹਨੇਰੀ ਆ ਜਾਣੀ ਆ, ਜਿਵੇਂ ਅੱਜ ਦੀ ਪੋਜੀਸ਼ਨ ਵੀ ਆ। ਜਿਵੇਂ ਲੋਕ ਇਹ ਜਿਹੜਾ ਹੁਣ ਭਾਨੇ ਸਿੱਧੂ ਬਾਰੇ ਇਕੱਠ ਸੀਗਾ ਨਾ, ਉੱਥੇ ਅਸੀਂ ਸਾਰਾ ਮਾਹੌਲ ਦੇਖਿਆ। ਜਦੋਂ ਆਏ ਜੇ ਆਪਾਂ ਉੱਥੇ ਵਿਸ਼ਲੇਸ਼ਣ ਕਰਨ ਗਏ ਆ ਤਾਂ ਉੱਥੇ ਵੀ ਅੰਮ੍ਰਿਤਪਾਲ ਦੀ ਗੱਲ ਹੋ ਰਹੀ ਸੀਗੀ, ਉੱਥੇ ਦੀਪ ਸਿੱਧੂ ਦੀ ਵੀ ਗੱਲ ਹੋ ਰਹੀ ਸੀਗੀ। ਤਾਂ ਇਹਦਾ ਮਤਲਬ ਆ ਉਹ ਅੱਜ ਵੀ ਲੋਕਾਂ ਦੇ ਯੂਥ ਦੇ ਮਨਾਂ ਦੇ ਵਿੱਚ ਹੈਗਾ। ਤੇ ਜਿਹੜੀ ਹੁਣ ਅਕਾਲੀ ਦਲ ਬਾਦਲ ਦੀ ਗੱਲ ਕਰ ਰਹੀ ਹੈ, ਕਾਂਗਰਸ ਦੀ ਪਾਰਟੀ ਦੀ ਗੱਲ ਕਰ ਰਹੇ, ਜਦੋਂ ਇਹਨਾਂ ਨੇ ਲੋਕ ਅੰਦੋਲਨਾਂ ਦੇ ਵਿੱਚ ਹਿੱਸਾ ਨਹੀਂ ਲੈਣਾ, ਇੱਥੇ ਤੱਕ ਲਾ ਲਓ ਕਿਸਾਨ ਮੋਰਚੇ ਦੇ ਬਿੱਲਾਂ ਦੇ ਸਮੇਂ ਲਾ ਲਓ, ਪਹਿਲਾਂ ਬਿੱਲਾਂ ਦੀ ਸਪੋਰਟ ਕਰੀ ਅਕਾਲੀ ਦਲ ਨੇ, ਪਰ ਜਦੋਂ ਦੇਖਿਆ ਪਹਿਲਾਂ ਤਾਂ ਬਿੱਲਾਂ ਨੂੰ ਜਾਇਜ਼ ਠਹਿਰਾਉਂਦੇ ਰਹੇ, ਜਦੋਂ ਦੇਖਿਆ ਲੋਕਾਂ ਦਾ ਮਹਾਜ ਦੂਏ ਪਾਸੇ ਤੁਰ ਪਿਆ, ਫੇਰ ਉਹਦੀ ਵਿਰੋਧਤਾ ਸ਼ੁਰੂ ਕਰਤੀ, ਫੇਰ ਅਸਤੀਫਾ ਵੀ ਦੇ ਦਿੱਤਾ।
ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਲੋਕਾਂ ਦੀ ਰਮਜ ਨਹੀਂ ਪਛਾਣਦੀਆਂ ਤੇ ਮਾਰ ਖਾਣਗੀਆਂ।
ਨਬਜ਼ ਰਮਜ ਨਹੀਂ ਪਛਾਣ ਰਹੀਆਂ, ਰਮਜ ਪਛਾਣਨ ਦੇ ਵਿੱਚ ਅਸਫਲ ਹੋ ਰਹੀਆਂ। ਤੁਸੀਂ ਦੇਖੋ ਜਿਹੜੀ ਪੰਜਾਬ ਬਚਾਓ ਯਾਤਰਾ ਦਾ ਮੂੰਹ ਕਿੱਧਰ ਨੂੰ ਹੋਣਾ ਚਾਹੀਦਾ ਤਾਂ ਕਿੱਧਰ ਨੂੰ ਹੋਇਆ ਵਾ। ਤੋ ਇਹ ਇਦਾਂ ਨਹੀਂ, ਇਹ ਤਾਂ ਹੁਣ MLA ਦੀ ਟਿਕਟਾਂ ਵੰਡਦੇ ਫਿਰ ਰਹੇ ਆ। ਜੇ ਹੁਣ ਆਪਾਂ ਅਕਾਲੀ ਦਲ ਦੀ ਗੱਲ ਕਰ ਰਹੀਏ ਨਾ, ਕੱਲ੍ਹ ਇਹਨਾਂ ਨੇ ਅਜਨਾਲੇ ਇਕੱਠ ਕਰਿਆ ਤਾਂ ਉੱਥੇ ਇੱਕ ਨੂੰ ਟਿਕਟ ਦੇਣ ਦਾ ਵੀ ਐਲਾਨ ਕਰਤਾ, ਉਹ ਵੀ ਕਦ 2027 ਚ, 2027 ਦੀ ਟਿਕਟ ਪੱਕੀ ਕਰਤੀ, ਗੱਲ ਕਿ ਇਲੈਕਸ਼ਨ ਆ ਰਹੀ ਹੈ ਲੋਕ ਸਭਾ ਦੀ।
ਪਹਿਲਾਂ ਲੋਕ ਸਭਾ 'ਚ ਤਾਂ ਤੁਸੀਂ ਆਪਦੀ ਕਿਸਮਤ ਅਜਮਾ ਲਓ।
ਉਹ ਗੱਲ ਪਤਾ ਕੀ ਆ, ਦੇਖੋ ਇਹ ਦੇਖੋ ਪੰਜਾਬ ਆ, ਇਹ ਪੰਜਾਬ ਆ, ਇੱਥੇ
ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਲੋਕਾਂ ਨੇ ਬਿਲਕੁਲ ਸਪੋਰਟ ਕਰਨਾ ਸੀ ਜੇ ਉਹ ਪੰਜਾਬ ਬਚਾਓ ਯਾਤਰਾ ਅੱਜ ਦੇ ਦਿਨ ਕਹਿੰਦੇ ਸਾਡੀ ਯਾਤਰਾ ਅੱਜ ਸੰਗਰੂਰ ਹੋਏਗੀ।
ਦੇਖੋ
ਸਮੇਂ ਮੁਤਾਬਕ ਠੋਸ ਨਿਰਣੇ ਲੈਣੇ ਚਾਹੀਦੇ ਹੁੰਦੇ ਆ ਕਿ ਸਮਾਂ ਕੀ ਆ, ਠੋਸ ਨਿਰਣਾ ਕੀ ਹੈ। ਅਕਾਲੀ ਦਲ ਨੂੰ ਮਤਲਬ ਸੋਝੀ ਉਸ ਲੈਵਲ ਤੇ ਹੈ ਨਹੀਂ।
1989 ਦੇ ਵਿੱਚ ਲੋਕਾਂ ਨੇ ਸੋਚਿਆ ਨਹੀਂ ਸੀਗਾ, ਨਵੇਂ ਬੰਦਿਆਂ ਨੂੰ ਲੋਕ ਸਭਾ ਦੇ MP ਬਣਾਤਾ ਸੀਗਾ। ਇਹ ਸਾਰੇ ਅੰਦਰ ਸੀਗੇ ਬਈ, ਜਿੰਨੇ ਸੁੱਚਾ ਸਿੰਘ ਮਲੋਆ ਕੋਈ ਨਹੀਂ ਜਾਣਦਾ ਨਹੀਂ ਸੀਗਾ, ਉਹ ਵੀ MP, Rajinder Kaur Bulara MP, Jagdev Singh Khuddian ਦਾ ਚਲੋ ਨਾਂ ਸੀਗਾ, ਉਹ ਵੀ MP ਬਣੇ, ਤੇ ਸਿਮਰਜੀਤ ਮਾਨ ਬੈਠੇ, ਤਿੰਦਰਪਾਲ ਅੰਦਰ ਬੈਠੇ ਜੀ, ਬਿਮਲ ਖਾਲਸਾ।
ਬਿਲਕੁਲ। ਕੌਰ ਖਾਲਸਾ।
ਤੋਂ ਇਸ ਤਰ੍ਹਾਂ ਦੇ ਬਹੁਤ ਕੇਸ ਹੋਏ। ਤੋਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਕਿਉਂ, ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ MLA ਬਣੇ ਇਹਨਾਂ ਨੂੰ ਕੋਈ ਜਾਣਦਾ ਸੀਗਾ?
ਇਹਨਾਂ ਨੂੰ 75% ਨੂੰ ਕੋਈ ਨਹੀਂ ਜਾਣਦਾ ਸੀਗਾ, ਪਰ ਪੰਜਾਬ ਦੇ ਇਨਕਲਾਬੀ ਲੋਕਾਂ ਇਹਨਾਂ ਨੇ ਦੇਖੋ ਕਾਂਗਰਸ ਤੋਂ ਵੀ ਨਾਰਾਜ਼ ਸੀਗੇ, ਇਹ ਬਾਦਲ ਦਲ ਤੋਂ ਵੀ ਨਾਰਾਜ਼ ਸੀਗੇ, ਇਹ ਬੀਜੇਪੀ ਤੋਂ ਵੀ ਨਾਰਾਜ਼, ਤੇ ਇਹਨਾਂ ਨੇ ਇਹਨਾਂ ਨੂੰ ਚੁਣ ਲਿਆ। ਪਰ ਜਿਹੜੀ ਉਹਨਾਂ ਨੂੰ ਆਸ ਸੀਗੀ ਉਹ ਪੂਰੀ ਨਹੀਂ ਹੋ ਸਕੀ। ਪੰਜਾਬ ਦੇ ਲੋਕਾਂ ਨੇ ਇੱਕ ਵਾਰ ਪੀਪਲਸ ਪਾਰਟੀ ਕੰਨੀ ਵੀ ਉਧਰ ਨੂੰ ਵੀ ਚੱਕਣ ਦੀ ਕੋਸ਼ਿਸ਼ ਕਰੀ ਸੀਗੀ, ਉਹ ਬੇਸ਼ੱਕ ਉਹ ਵੀ ਕਾਮਯਾਬ ਨਹੀਂ ਹੋਈ ਕਿਉਂਕਿ ਉਹਨੂੰ ਵੀ ਇੱਕ ਸਿਆਸੀ ਬੰਦਾ ਲੀਡ ਕਰ ਰਿਹਾ ਸੀਗਾ। ਤੋ ਜੇ ਇਹੀ ਨੌਜਵਾਨ ਇਕੱਠੇ ਹੋ ਕੇ ਕਿਸੇ ਹੋਰ ਪਾਸੇ ਤੁਰ ਪਏ, ਕੋਈ ਇਹੋ ਜਿਹੀ ਪੋਲੀਟੀਕਲ ਮੂਵ ਬਣ ਗਈ, ਤਾਂ ਕੀ ਪਤਾ ਲੱਗਦਾ ਦੂਜੀਆਂ ਪਾਰਟੀਆਂ 'ਚੋਂ ਕੋਈ ਚੰਗੇ ਚੰਗੇ ਬੰਦੇ ਨਿਕਲ ਕੇ ਇੱਧਰ ਨੂੰ ਆ ਜਾਣ ਤੇ ਕੁਝ ਹੋਰੇ ਕਹਾਣੀ ਬਣ ਜੇ ਪੰਜਾਬ ਦੀ। ਨਵਜੋਤ ਸਿੱਧੂ ਨਾਰਾਜ਼ ਹੋਈ ਫਿਰਦਾ ਹੈ, ਪਾਲ ਖੈਰੇ ਸਟੇਟਮੈਂਟਾਂ ਲਾ ਲਓ ਤੁਸੀਂ, ਹੋਰ ਪੰਜਾਬ ਦੇ ਵਿੱਚ ਬਹੁਤ।
ਠੀਕ ਹੈ ਬਰਾੜ ਸਾਹਿਬ, ਠੀਕ ਹੈ ਬਰਾੜ ਸਾਹਿਬ, ਆਪਾਂ ਗੱਲ ਇੱਥੇ ਕਰਦੇ ਸਮਾਪਤ ਤੇ ਬਾਕੀ ਹੋਰ ਵਿਸ਼ਿਆਂ ਤੇ ਤੁਹਾਡੇ ਨਾਲ ਗੱਲਬਾਤ ਫਿਰ ਕਰਾਂਗੇ। ਫਿਲਹਾਲ ਦਿਓ ਆਗਿਆ, ਸ਼ੁਕਰੀਆ।
ਧੰਨਵਾਦ ਜੀ।